ਤੇਜ਼ਧਾਰ ਹਥਿਆਰ ਲੈ ਕੇ ਖੇਤਾਂ 'ਚ ਹਮਲਾ ਕਰਨ ਪਹੁੰਚੇ ਇਹ ਛੋਟੀ-ਛੋਟੀ ਉਮਰ ਦੇ ਨੌਜਵਾਨਾਂ ਦੀਆਂ ਇਹ ਤਸਵੀਰਾਂ ਤਰਨਤਾਰਨ ਇਲਾਕੇ ਦੀਆਂ ਨੇ, ਜਿੱਥੇ ਇਹ ਹਥਿਆਰਾਂ ਸਮੇਤ ਕਿਸੇ ਖੇਤਾਂ ਦੇ ਵਿੱਚ ਕਬਜ਼ਾ ਲੈਣ ਪਹੁੰਚੇ ਸੀਗੇ ਤੇ ਇਹ ਜ਼ਮੀਨ ਦੇ ਕਬਜ਼ਾ ਕਰਨ ਦੇ ਇਲਜ਼ਾਮ bjp leader ਤੇ ਲੱਗ ਰਹੇ ਨੇ। ਤੇ ਇੰਨਾ ਹੀ ਨਹੀਂ, ਇਹਨਾਂ ਨੌਜਵਾਨਾਂ ਵੱਲੋਂ ਖੇਤਾਂ ਤੇ ਬਣੇ ਮੋਟਰ ਵਾਲੇ ਕਮਰੇ ਦੀ ਵੀ ਬੁਰੀ ਤਰ੍ਹਾਂ ਤੋੜ ਭੰਨ ਕੀਤੀ ਅਤੇ ਨਾਲ-ਨਾਲ ਬੀਜਿਆ ਹੋਇਆ ਝੋਨਾ ਵੀ ਖਰਾਬ ਕਰ ਦਿੱਤਾ।
ਪੂਰਾ ਹੀ।
ਮੇਰਾ ਨਾਂ ਜੱਸਾ ਸਿੰਘ ਜੀ।
ਕੀ ਗੱਲਬਾਤ ਹੋਈ ਅੱਜ?
ਅੱਜ ਮੈਂ ਨਾ ਮਤਲਬ ਕਿ ਅੱਜ ਸਾਡੇ ਇਹਨਾਂ ਨੇ ਆਵੇ ਬਿਆਨਾ ਕੀਤਾ ਸਾਡੇ ਨਾਲ, ਤੇ ਇਹਨਾਂ ਨੇ ਮਤਲਬ ਕਿ ਉਹਨਾਂ ਦਿਆਲ ਸਿੰਘ ਹੋਣਾ ਨੇ, ਦੀਦਾਰ ਸਿੰਘ ਹੋਣਾ, ਸਾਰਿਆਂ ਨੇ ਉਹਦੀ ਤਰੀਕ ਹਾਜ਼ਰੀ ਲੱਗੀ ਆ।
ਕਿਹਨਾਂ ਨੇ?
ਉਹਦੇ ਵਿੱਚ ਮੈਂ ਵਕੀਲ ਸਾਹਿਬ ਨੂੰ ਮਿਲਣ ਗਿਆ ਵੀ ਕੇਸ ਪਾਉਣ ਬਾਰੇ, ਕੇਸ ਪਾਇਆ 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 ਕੋਈ ਚੀਜ਼ਾਂ ਡਾਕੂਮੈਂਟ ਦੇਣ ਗਿਆ ਹਾਂ। ਮੈਨੂੰ ਉੱਥੇ ਫੋਨ ਆਇਆ, ਪਹਿਲਾਂ ਮੁਲਾਜ਼ਮ ਆਏ ਘਰੇ ਕਿ ਮੇਰੇ 'ਤੇ ਇਹਨਾਂ ਨਜਾਇਜ਼ ਪਰਚਾ ਕਰਾਇਆ ਇੱਕ ਵੀ ਪਹਿਲਾਂ ਵੀ ਅਸੀਂ ਪੈਲੀ ਕਬਜ਼ਾ ਸਾਡਾ ਤੇ ਜੱਸੇ ਹੋਣਾ ਸਿੰਘ ਹੋਣਾ ਨੇ ਕੁੱਟ ਕੇ ਤੇ ਉਹਨਾਂ ਨੂੰ ਕੱਢਿਆ, ਸੱਟਾਂ ਲਾਈਆਂ। ਉਹ ਕੋਈ ਇਹੋ ਜਿਹੀ ਗੱਲ ਨਹੀਂ ਹੋਈ, ਸਾਡੇ ਸਾਰੇ ਪੰਚਾਇਤ ਖਲੋਤੀ ਆ, ਨਾ ਕੋਈ ਇੱਥੇ ਆਇਆ ਹੀ ਆ। ਮੇਰੇ 'ਤੇ ਨਜਾਇਜ਼, ਮੇਰੇ ਬਾਪੂ 'ਤੇ ਨਜਾਇਜ਼ ਪਰਚਾ ਕੀਤਾ। ਫਿਰ ਮੁਲਾਜ਼ਮ ਘਰੇ ਆਏ ਆ, ਮੁਲਾਜ਼ਮ ਅਜੇ ਗਏ ਨਹੀਂ ਆ, ਉਹ ਗੁਰਦੁਆਰਾ ਸਾਹਿਬ ਲਾਗੇ ਤੇ ਉਸੇ ਵੇਲੇ ਹੀ ਇਹ ਮਤਲਬ ਕਿ ਦੋ ਟਰੈਕਟਰ ਲੈ ਕੇ ਇਹਦੇ ਸਾਰਾ ਕੁਝ ਇੱਥੇ ਲੈ ਕੇ ਤਾਮਾ ਜਾਮਾ, ਇਹ ਸਤਾਰਾ ਜਿਹੜਾ ਮਤਲਬ ਕਿ bjp ਦਾ ਲੀਡਰ ਬਣਿਆ ਬੰਦਾ, ਉਹ ਨਾਲ ਆ ਕੇ ਤੇ ਇਹਨਾਂ ਮੇਰੀ ਫਸਲ ਆਹ ਨੰਬਰੀ ਪੈਲੀ ਸਾਡੇ ਮਤਲਬ ਕਿ ਸਾਡੇ ਦਾਦਾ ਜੀ ਨੇ ਖਰੀਦੀ ਆ, ਸਾਡੇ ਡੈਡੀ ਨੇ ਆਪ ਖੁਦ ਉਹਨਾਂ ਦੇ ਨਾਮ ਆ, ਉਹਨੂੰ ਵੀ ਇਹਨਾਂ ਖਰਾਬ ਕੀਤਾ ਵਾ। ਦੂਸਰੀ ਪੈਲੀ ਜਿਹੜੀ ਉਹਦਾ ਵੀ ਮੇਰੇ ਨਾਲ ਬਿਆਨਾ ਹੈ, ਮੇਰੇ ਪੈਸੇ ਗਏ ਆ ਸਾਨੂੰ ਤੇ ਮੇਰੇ ਬਾਪੂ ਦੇ ਮਤਲਬ ਕਿ ਇਹਨਾਂ ਨੇ ਉੱਦਣ ਦਾ ਢਿੱਲੇ ਮੱਠੇ ਰਹਿੰਦੇ ਜਿੱਦਣ ਦੀ ਆਹ ਗੱਲ ਸੁਣੀ ਇਹਨਾਂ ਨੇ ਇਹਨਾਂ ਤੋਂ। ਤੇ ਇਹਨਾਂ ਆ ਕੇ ਵੇਖੋ, ਇਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਉਧਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕਹਿੰਦੇ ਆ ਕਿ ਮੈਂ ਕਿਸਾਨਾਂ ਦੇ ਨਾਲ ਆ, ਆਹ ਕਿਸਾਨਾਂ ਦੇ ਨਾਲ ਆ, ਇਹੋ ਜਿਹੇ ਬੰਦਿਆਂ ਨੂੰ ਮਤਲਬ ਕਿ ਆਪਦੇ ਵਿੱਚ ਪਨਾਹ ਦਿੱਤੀ ਆ ਕਿ ਲੋਕਾਂ ਦੇ ਨਾਲ ਧੱਕੇਸ਼ਾਹੀਆਂ ਕਰੋ। ਨਾਲੇ ਇਹਦੀ CBI ਤੋਂ ਜਾਂਚ ਕਰਵਾਓ ਸਾਰੇ ਦਾ। ਮੈਂ ਖੁਦ ਨਾਲ ਰਹਿੰਦਾ ਰਿਹਾ, ਇਹ ਜਿਹੜਾ ਮਤਲਬ ਕਿ ਡੈਥ ਹੋ ਗਈ ਆ ਮਤਲਬ ਹਰੀਕੇ ਵਾਲੇ ਮਤਲਬ ਕਿ ਜੋ ਸਾਰੇ ਜਿੰਨੇ ਮੁੰਡੇ ਸੀ, ਇਹਨਾਂ ਸਾਰਾ ਸਾਨੂੰ ਸਿਸਟਮ ਦਾ ਇਹਨਾਂ ਦਾ ਪਤਾ ਕੀ ਇਹ ਧੱਕੇਸ਼ਾਹੀਆਂ ਕਰਦੇ ਆ। ਤੇ ਅੱਜ ਇਹਨਾਂ ਦੇ ਅਸੀਂ ਸਗੋਂ ਇਹਨਾਂ ਦੇ ਨਾਲ ਹੈਲਪ ਕਰਦੇ ਰਹੇ, ਸਾਨੂੰ ਹੀ ਅੱਜ ਸਾਡੇ ਘਰਾਂ ਨੂੰ ਹੀ ਅੱਜ ਆ ਗਏ ਆ। ਇਹ ਕਿਸਾਨ ਦੀ ਕਿੱਥੋਂ ਨਰਿੰਦਰ ਮੋਦੀ ਜੀ ਕਹਿੰਦੇ ਅਸੀਂ ਕਿਸਾਨ ਦੇ ਨਾਲ, ਕੀ ਕਿਸਾਨ ਦੇ ਨਾਲ ਆ? ਹੁਣ ਇਸ ਚੀਜ਼ ਦਾ ਜਿਹੜਾ ਇੰਨਾ ਮੇਰਾ ਖਰਚਾ ਹੈ, ਕੋਈ ਮੈਨੂੰ ਦਊ ਮੁਆਵਜ਼ਾ? ਉੱਤੋਂ ਨੇ ਮੇਰੇ ਤੇ ਨਜਾਇਜ਼ ਪਰਚਾ। ਫਿਰ ਅੱਜ ਮੁਲਾਜ਼ਮ ਘਰੇ ਆ ਕੇ ਕਹਿ ਕੇ ਗਏ ਆ ਮੇਰੇ ਤਾਇਆ ਜੀ ਨੂੰ ਵੀ ਜੇ ਉਹ ਪੈਲੀ ਦੇ ਵਿੱਚ ਪੈਰ ਪਾਇਆ ਨਾ ਤੇ ਅਸੀਂ ਤੁਹਾਡੇ ਤੇ ਹੋਰ ਪਰਚਾ ਕਰਾਂਗੇ।
ਕਿੰਨੇ ਬੰਦੇ ਸੀ ਤੇ ਕਿੰਨੇ ਕੀ ਹਥਿਆਰ ਸੀ?
ਬੰਦੇ ਘੱਟ ਤੋਂ ਘੱਟ 25 ਤੋਂ 30 ਬੰਦੇ ਸੀ।
ਕੀ ਕੀ ਹਥਿਆਰ ਹੈਗੇ ਸੀ ਉਹਨਾਂ ਕੋਲ?
ਹਥਿਆਰ ਕੋਈ ਸਭ ਕੁਝ ਹੈ, ਰਫਲਾਂ ਵੀ ਹੈਗੀਆਂ 315 12 ਬੋਰ ਵਗੈਰਾ, ਕਿਰਪਾਨਾਂ ਵਗੈਰਾ, ਰਿਵਾਲਵਰ ਵੀ, ਪਿਸਟਲ, ਸਭ ਕੁ ਹਥਿਆਰ ਸਾਰੇ ਹਰੇਕ ਕਿਸਮ ਦੇ ਹਥਿਆਰ ਲੈ ਕੇ ਆਏ ਉਹ।
ਕੀ ਮੰਗ ਕਰਦੇ ਜੀ?
ਮੰਗ ਇਹੋ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ।
ਉਹ ਸਾਨੂੰ ਨਹੀਂ ਪਤਾ ਇਸ ਗੱਲ ਦਾ ਵੀ ਇਹਨਾਂ ਦਾ ਕੀ ਮਸਲਾ। ਤੇ ਜਦੋਂ ਅਸੀਂ ਆਏ, ਅਸੀਂ ਉਹਨਾਂ ਨੂੰ ਕਿਹਾ ਵੀ ਆਹ ਵੀਰ ਕਿਤੇ ਇੱਧਰ ਨਾ ਵਾਹ ਦਿਓ, ਸਾਡੀ ਪੈਲੀ ਆ, ਇੱਧਰ ਨੂੰ ਕਿਤੇ ਸਾਡੀ ਪੈਲੀ ਨੂੰ ਨਾ ਵਾੜਿਓ। ਤੇ ਉਹ ਮੁੜ ਕੇ ਇੱਧਰੋਂ ਵਾਹ ਕੇ ਤੇ ਮੁੜ ਕੇ ਜਲਦੀ ਜਲਦੀ ਅੱਧਾ ਘੰਟਾ ਉਹਨਾਂ ਲਾਇਆ ਤੇ ਉਹ ਮੁੜ ਕੇ ਲੈ ਕੇ ਆਪਦੇ ਬੰਦੇ, ਇੱਕ ਨਾਲ ਟਰੈਕਟਰ ਤੇ ਟਰੈਕਟਰ ਦੇ ਪਿੱਛੇ ਟਰਾਲੀ ਵੀ ਪਾਈ ਸੀ, ਉਹਦੇ ਵਿੱਚ ਵੀ ਕੋਈ ਉਹਨਾਂ ਮਾਰੂ ਹਥਿਆਰ ਵਗੈਰਾ ਰੱਖੇ ਸੀ, ਪਤਾ ਨਹੀਂ ਕੀ। ਤੇ ਅਸੀਂ ਤੇ ਕਹਿੰਦੇ ਆ ਵੀ ਇਹੋ ਜਿਹੇ ਬੰਦਿਆਂ ਨੂੰ ਨੱਥ ਪਾਉਣੀ ਚਾਹੀਦੀ। ਦੋ ਤਿੰਨ ਫਾਇਰ ਕੀਤੇ ਆ ਜੀ। ਇਹਨਾਂ ਦੇ ਸਾਰਾ ਪਿੰਡ ਜਿਹੜਾ ਨਗਰ ਆ, ਅਸੀਂ ਤੇ ਇਸ ਚੀਜ਼ ਦੇ ਹੱਕ 'ਚ ਆ ਵੀ ਇਹਨਾਂ ਨਾਲ ਧੱਕਾ ਨਹੀਂ ਹੋਣਾ ਚਾਹੀਦਾ, ਨਜਾਇਜ਼ ਨਹੀਂ, ਕਿਉਂਕਿ ਝੋਨਾ ਜਿੱਦਣ ਤੋਂ ਅਸੀਂ ਇੱਥੇ ਲਾਗੇ ਰਹਿੰਦੇ ਆ ਨਾ, ਅੱਜ ਤੱਕ ਉਹ ਪੈਲੀ ਵਾਹੁਣ ਵੀ ਨਹੀਂ ਆਏ।
ਪੈਲੀ ਵਾਹੀ ਵੀ ਇਹਨਾਂ ਵਾ, ਫਸਲ ਇਹਨਾਂ ਬੀਜੀ ਆ, ਝੋਨਾ ਇਹਨਾਂ ਲਾਇਆ, ਪਰ ਇਹ ਆ ਵੀ ਚਲੋ ਜੇ ਕੋਈ ਇਹਨਾਂ ਦਾ ਮਸਲਾ ਹੈ ਝੋਨੇ ਤੋਂ ਬਾਅਦ ਵੱਢਣ ਤੋਂ ਕਰ ਲੈਂਦੇ, ਪਰ ਇਹ ਆ ਵੀ ਆਹ ਜਿਹੜੀ ਫਸਲ ਵਾਹੁਣੀ ਆ ਇਹ ਬਹੁਤ ਮਾੜੀ ਗੱਲ ਹੈ। ਆਨੇ ਆ ਵੀ ਅਸੀਂ ਸਾਰੇ ਨਗਰ ਨਿਵਾਸੀ ਇਕੱਠੇ ਹੋ ਕੇ ਤੇ ਅਸੀਂ ਐਸਐਸਪੀ ਸਾਹਿਬ ਦੇ ਪੇਸ਼ ਹੋਵਾਂਗੇ, ਇਹਨਾਂ ਨੂੰ ਇਨਸਾਫ ਦਿਵਾਵਾਂਗੇ ਜਿਨ੍ਹਾਂ ਦੀ ਫਸਲ ਵਾਹੀ ਆ।
ਜੁਲਾਈ 2024 ਨੂੰ ਪਰਸੋਂ ਕਰੀਬ 3-4 ਵਜੇ ਗੁਲਾਬ ਸਿੰਘ ਤੇ ਦਿਲਬਾਗ ਸਿੰਘ, ਜੋ ਕਿ ਬੇਸਿਕਲੀ ਫਾਜ਼ਿਲਕਾ ਦੇ ਪਿੰਡ ਬੱਲੋਚੱਕ ਦੇ ਰਹਿਣ ਵਾਲੇ ਆ, ਉਹਨਾਂ ਨੇ ਆ ਕੇ ਪਿੰਡ ਜੋੜ ਸਿੰਘ ਜੋੜਾ ਜਿਹੜਾ ਹੈ ਥਾਣਾ ਸਰਹਾਲੀ ਵਿੱਚ ਆ ਕੇ ਕਰੀਬ 17-18 ਵਿਅਕਤੀਆਂ ਨੂੰ ਨਾਲ, ਹਥਿਆਰਬੰਦ ਵਿਅਕਤੀ ਉਹਨਾਂ ਨੂੰ ਨਾਲ ਲੈ ਕੇ ਇੱਕ Amarjit Kaur wife of Kuldeep Singh lady ਆ, ਉਹਦੀ ਬੀਜੀ ਹੋਈ ਫਸਲ ਜਿਹੜੀ ਸੀ ਉਹ ਵਾਹ ਦਿੱਤੀ ਹੈ ਅਤੇ ਖਰਾਬ ਕਰ ਦਿੱਤੀ ਹੈ। ਐਕਚੁਅਲੀ ਗੱਲ ਇਹ ਹੈ ਕਿ ਇਹਦੇ ਵਿੱਚ ਇੱਕ ਲੇਡੀ ਸਵਰਨ ਕੌਰ ਆ ਜੋ ਕਿ NRI ਆ, ਉਹਨੇ ਪਹਿਲਾਂ ਤਾਂ ਅਮਰਜੀਤ ਕੌਰ ਨੂੰ 7 ਏਕੜ ਜ਼ਮੀਨ ਜਿਹੜੀ ਉਹ ਬਿਆਨਾ ਕੀਤਾ ਸੀ ਅਤੇ ਉਹਨੂੰ ਰਜਿਸਟਰੀ ਕਰਨ ਦੀ ਬਜਾਏ ਇਹਨੇ ਦਿਲਬਾਗ ਸਿੰਘ ਅਤੇ ਗੁਰਲਾਲ ਸਿੰਘ ਜਿਹੜੇ ਆ ਉਸ ਪਾਰਟੀ ਨੂੰ ਰਜਿਸਟਰੀ ਕਰ ਦਿੱਤੀ ਹੈ। ਉਹਨਾਂ ਨੂੰ ਚਾਹੀਦਾ ਸੀ ਕਿ ਥਰੂ ਪ੍ਰੋਪਰ ਚੈਨਲ ਜਿਹੜਾ ਆ ਉਹਦਾ ਪੋਜੈਸ਼ਨ ਲੈਂਦੇ, ਇਹਨਾਂ ਨਾਲ ਗੱਲ ਕਰਕੇ ਉਹਦੀ ਬੀਜੀ ਹੋਈ ਫਸਲ ਬੀਜੀ ਸੀ ਉਹ ਜਦੋਂ ਕੱਟ ਲੈਂਦੀ ਫਿਰ then possession ਲੈਂਦੇ, ਬਟ ਇਹਨਾਂ ਨੇ ਜਿਹੜਾ ਗਲਤ ਤਰੀਕੇ ਨਾਲ ਹਥਿਆਰਬੰਦ ਵਿਅਕਤੀ ਨਾਲ ਲੈ ਕੇ ਜਿਹੜਾ ਉਹਦੀ ਸਾਰੀ ਫਸਲ ਜਿਹੜੀ ਉਹ ਖਰਾਬ ਕਰ ਦਿੱਤੀ ਹੈ। ਜਿਹਦੇ ਸੰਬੰਧ ਵਿੱਚ ਅਸੀਂ FIR number 90 under section 329, 62, 324, 190, 191 subsection 3 ਅਧੀਨ BNS 25 arms act ਥਾਣਾ ਸਰਹਾਲੀ ਦਰਜ ਰਜਿਸਟਰ ਕੀਤੀ ਹੈ, ਜਿਹਦੇ 'ਚ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਜਿਹੜੇ ਮੇਨ ਅਕਿਊਜ਼ਡ ਆ ਗੁਲਾਬ ਸਿੰਘ ਅਤੇ ਉਹਦੇ ਭਤੀਜੇ ਰਾਜਵੀਰ ਅਤੇ ਗੁਰਸੇਵਕ ਸਿੰਘ, ਇਹਨਾਂ ਨੂੰ ਅਰੈਸਟ ਕਰ ਲਿਆ। ਇਸ ਤੋਂ ਇਲਾਵਾ ਜਿਹੜੀ ਉਹ ਵੀਡੀਓ ਸਾਡੇ ਕੋਲ ਵਾਇਰਲ, ਜਿਹੜੀ ਵਾਇਰਲ ਵੀਡੀਓ ਹੋਈ, ਉਹਦੇ ਵਿੱਚ ਇਹਨਾਂ ਤੋਂ ਬਾਕੀ ਫਰਦਰ ਪੁੱਛਗਿੱਛ ਕਰਕੇ ਜਿਹੜੇ ਦੋਸ਼ੀ ਨੋਮੀਨੇਟ ਕਰਕੇ ਉਹਨਾਂ ਨੂੰ ਵੀ ਅਰੈਸਟ ਕੀਤਾ ਜਾਊਗਾ। ਮੈਨੂੰ ਇੱਦਾਂ ਲੱਗਦਾ ਕਿ ਜਿਸ ਤਰ੍ਹਾਂ ਇਹ ਪੇਡ ਵਿਅਕਤੀ ਲੈ ਕੇ ਆਏ ਆ ਨਾਲ, ਉਹਨਾਂ ਨੂੰ ਕੁਛ ਪੈਸੇ ਦੇ ਕੇ, ਹੋ ਸਕਦਾ ਵੀ ਪੈਸੇ ਦੇ ਕੇ ਅਤੇ ਪੋਜੈਸ਼ਨ ਲੈਣ ਲਈ ਇਹਨਾਂ ਨੇ ਉਹਨਾਂ ਨੂੰ ਪੈਸੇ ਦਿੱਤੇ ਹੋਣ। ਇਹ ਡਿਊਰਿੰਗ ਇਨਵੈਸਟੀਗੇਸ਼ਨ ਸਾਰੀ ਗੱਲ ਕਲੀਅਰ ਹੋ ਜਾਊਗੀ ਵੀ ਉਹ ਜਿਹੜੇ ਅਕਿਊਜ਼ਡ ਆ ਕਿਹਦੇ ਕਹਿਣ 'ਤੇ ਕਿੱਥੋਂ ਆਏ ਆ। ਮੋਸਟਲੀ ਪਤਾ ਲੱਗਾ ਹੈ ਪਿੰਡ ਬਲੇਰ ਜਿਹੜਾ ਭਿੱਖੀਵਿੰਡ ਏਰੀਏ ਦਾ, ਉੱਥੋਂ ਦੇ ਆ ਦੋਸ਼ੀ।
ਤੇ ਪੰਜਾਬ 'ਚ ਲਗਾਤਾਰ ਇਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿਸ 'ਚ ਛੋਟੀ-ਛੋਟੀ ਉਮਰ ਦੇ ਨੌਜਵਾਨ ਤੇਜ਼ਧਾਰ ਹਥਿਆਰ ਲੈ ਕੇ ਜਾਨਲੇਵਾ ਹਮਲੇ ਕਰ ਰਹੇ ਨੇ ਤੇ ਇਸ ਤਰ੍ਹਾਂ ਲੱਗ ਰਿਹਾ ਹੈ ਜਿਵੇਂ ਨੌਜਵਾਨਾਂ ਨੂੰ ਕਾਨੂੰਨ ਦਾ ਕੋਈ ਖੌਫ ਹੀ ਨਾ ਰਿਹਾ ਹੋਵੇ ਤੇ ਨੌਜਵਾਨ ਗਲਤ ਰਾਹੇ ਜਾਂਦੇ ਹੋਏ ਦਿਖਾਈ ਦੇ ਰਹੇ ਨੇ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਤਰਨ ਤਾਰਨ ਤੋਂ ਮਨੀਸ਼ ਸ਼ਰਮਾ ਦੀ ਰਿਪੋਰਟ।